ਸ੍ਰੀ ਅਕਾਲ ਵੀ ਕਿਸਾਨ ਵੀਰੋ, ਅੱਜ ਆਏ ਆਪਾਂ ਸਤਿਗੁਰ ਬਾਈ ਲਵੇ, ਲੋਹਾਖੇੜਾ ਲਵੇ। ਗਾਵਾਂ ਕਈ ਨੇ, ਇੱਕ ਥਾਵੇਂ ਖੜੀਆਂ ਦਿਖਾਵਾਂਗੇ। ਬਾਹਰ ਠੰਡ ਕਾਰਨ ਅੰਦਰ ਧੂਈਆਂ ਲਾਈਆਂ ਹੋਈਆਂ ਨੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੀਆਂ ਗਾਵਾਂ ਨੇ ਅੱਜ ਜੀ ਆਪਣੇ ਲਵੇ?
ਅੱਜ ਜੀ ਆਪਣੇ ਲਵੇ 25 ਗਾਈਆਂ ਨੇ ਜੀ।
ਠੀਕ ਆ ਜੀ।
ਹਾਂ ਜੀ।
ਸੂਈਆਂ ਹੋਈਆਂ ਨੇ ਕਿ ਗੱਭਣਾਂ ਨੇ ਜੀ?
ਵਿੱਚ ਸੂਈਆਂ ਹੋਈਆਂ ਵੀਰੇ, ਵਿੱਚ ਗੱਭਣਾਂ ਨੇ।
ਠੀਕ ਹੈ ਜੀ। ਆਹ ਪਹਿਲੀ ਗਾਂ ਦੀ ਦੱਸੋ ਕੀ ਡਿਟੇਲ ਆ ਜੀ?
ਇਹਦੇ ਥੱਲੇ ਵੀਰੇ ਹੁਣ ਦੁੱਧ ਤਿਆਰ ਹੈਗਾ ਘੱਟੋ ਘੱਟ 23 ਤੋਂ 24 ਕਿਲੋ।
ਠੀਕ ਆ ਜੀ, ਠੀਕ ਆ ਜੀ।
ਹਾਂ ਜੀ।
ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਜੀ।
ਠੀਕ ਆ ਜੀ।
ਹਾਂ ਜੀ।
ਤੇ ਆਹ ਦੂਜੀ ਗਾਂ ਦੀ ਕੀ ਡਿਟੇਲ ਆ ਜੀ?
ਇਹ ਬਾਈ ਹੁਣੀ ਸੂਈ ਆ, ਹਲੇ ਜੇਰ ਜੂਰ ਪੈ ਗਈ।
ਠੀਕ ਆ ਜੀ।
ਬਾਕੀ ਤੁਸੀਂ ਲੇਵਾ ਦਿਖਾ ਸਕਦੇ ਹੋ, ਦੇਖੋ ਲੇਵਾ।
ਹਾਂ ਜੀ, ਅਡਰ ਬਹੁਤ ਸੋਹਣਾ ਜੀ।
ਬਹੁਤ ਸੋਹਣੀ ਕੁਆਲਿਟੀ ਵਾਲੀ ਗਾਂ ਗਈ। ਮੈਂ ਬਾਹਲਾ ਤਾਂ ਕਹਿੰਦਾ ਨਹੀਂ ਕਿ ਵੀ ਦੁੱਧ ਵੀ ਇਹ 25 30 30 ਕਿਲੋ ਹੋਊਗੀ।
ਹਾਂ, ਠੀਕ ਆ ਜੀ, ਠੀਕ ਆ ਜੀ।
ਮਗਰ ਇਹਦੇ ਮੇਲ ਆ ਬਾਈ ਬੱਚਾ ਦਾ।
ਠੀਕ ਆ ਜੀ, ਠੀਕ ਆ ਜੀ।
ਇਹ ਤਾਜ਼ੀ ਹੈ, ਜੇਰ ਜੂਰ ਪੈ ਗਈ।
ਦੁੱਧ ਕਿੰਨਾ ਦੇ ਦੂ ਜੀ ਇਹ?
ਦੁੱਧ ਬਾਈ 30 ਕਿਲੋ ਦਊ।
ਠੀਕ ਹੈ। ਤੀਜੀ ਗਾਂ ਦੀ ਕੀ ਡਿਟੇਲ ਆ ਜੀ?
ਆਹ ਗਾਂ ਵੀ ਬਾਈ ਸੂਈ ਹੈਗੀ ਤਾਜੀ, ਇਹਦਾ ਬੋਲਾ ਕੱਢਤਾ ਹੁਣ 4-5 ਕਿਲੋ, ਇਹਦੇ ਮਗਰ ਵੱਛੀ ਆ।
ਠੀਕ ਆ ਜੀ। ਤੇ ਰੇਟ ਸਾਰੇ ਫੋਨ ਤੇ ਹੋਣਗੇ ਜੀ?
ਹਾਂ ਬਾਈ, ਰੇਟ ਸਾਰੇ ਫੋਨ ਤੇ ਦੱਸਾਂਗੇ।
ਠੀਕ ਹੈ ਜੀ।
ਤੇ ਇਹਦੇ ਮਗਰ ਵੱਛੀ ਆ ਬਾਈ। ਇਹ ਗਾਂ ਜੇ ਕੋਈ ਵਧੀਆ ਕੇਅਰ ਵਾਲਾ ਬੰਦਾ ਹੋਇਆ 35 ਪਲੱਸ ਦੁੱਧ ਦਊ ਬਾਈ।
ਹਾਂ ਜੀ। ਠੀਕ ਆ ਜੀ।
ਹਾਂਜੀ।
ਸਾਰੀਆਂ ਇੰਪੋਰਟਡ ਗਾਵਾਂ ਨੇ ਜੀ?
ਆ ਮੋਟਰ ਵੀਰੇ। ਆ ਵੀ ਬਾਈ ਵੱਛੀ ਸੂਈ ਹੋਈ ਆ।
ਹਾਂਜੀ।
ਇਹ ਥੱਲੇ ਵੀ ਦੁੱਧ 22-23 ਕਿਲੋ ਤਿਆਰ ਆ।
22-23 ਕਿਲੋ ਤੇ ਰੈਡੀ ਆ ਜੀ?
ਰੈਡੀ ਆ, ਰੈਡੀ ਆ ਬਾਈ।
ਕਿਹੜੇ ਸੀਮਨ ਦੀ ਹੈ ਜੀ ਇਹ?
ਸੀਮਨ ਬਾਈ ਯਾਰ ਫੋਨ ਤੇ ਉਹ ਦੱਸਦਾ, ਪੁੱਛ ਕੇ ਆਪਾਂ ਹਨਾ।
ਹਾਂ ਜੀ।
ਹਾਂ।
ਇਹ ਕਿਵੇਂ ਆ ਜੀ? ਵੱਡੇ ਕੱਦ ਕਾਠ ਵਾਲੀ ਆ ਜੀ।
ਲਓ ਜੀ, ਆ ਵੀ ਸਾਰੀਆਂ ਸੂਈਆਂ ਹੋਈਆਂ ਨੇ ਬਾਈ, ਸਾਰੀਆਂ ਥੱਲੇ ਦੁੱਧ, ਸਾਰੀਆਂ ਥੱਲੇ ਹੁਣ ਨਾ।
ਸੂਈਆਂ ਸਵਾਈਆਂ ਨੇ ਜੀ? ਹਾਂ ਜੀ।
ਹੁਣ ਦੁੱਧ ਵੀ ਕਿਸ ਥੱਲੇ 25 ਕਿਲੋ, ਕਿਸ ਥੱਲੇ 22 ਕਿਲੋ, 23 ਕਿਲੋ ਵੀ 6-6 ਹਫ਼ਤੇ ਦੇ ਨਾਲ ਸੂਈਆਂ ਥੱਲੇ ਇੰਨਾ ਇੰਨਾ ਦੁੱਧ ਆਉਣਾ।
ਠੀਕ ਆ ਜੀ। ਠੀਕ ਆ ਜੀ, ਠੀਕ ਆ ਜੀ।
ਹਾਂ, ਹੁਣ ਇਹ ਦੁੱਧ ਤੇ ਇਹ ਵਧਣਗੀਆਂ, ਘਟਦੀਆਂ ਨਹੀਂ।
ਠੀਕ ਹੈ, ਠੀਕ ਆ।
30 30 24, 30 ਤੋਂ 30 30 30 ਪਲੱਸ, 30 ਪਲੱਸ ਦੁੱਧ ਹੋਊ ਬਾਈ।
ਆਹ ਕਿਵੇਂ ਆ ਜੀ? ਇਹਦੀ ਡਿਟੇਲ ਦਿਓ ਜੀ। ਬੱਸੀ ਦੀ ਬੜੀ ਸੋਹਣੀ ਬੱਸੀ ਹੈ ਜੀ। ਕਿੰਨਵਾਂ ਸੂਆ ਜੀ ਇਹ ਬੱਸੀ?
ਇਹਦਾ ਵੀਰੇ ਦੂਜਾ ਸੂਆ ਗਾ।
ਠੀਕ ਆ ਜੀ। ਵੱਡੇ ਕੱਦ ਕਾਠ ਵਾਲੀ ਹੈ ਜੀ।
ਬਹੁਤ ਚੰਗੀ ਵੱਛੀ ਆ ਬਾਈ, ਬਹੁਤ ਨਹੀਂ ਆ ਚੰਗੀ।
ਠੀਕ ਆ ਜੀ।
ਜਾਤ ਬਰੀਡ ਦੇਖੋ ਜੀ, ਜਾਤ ਬਰੀਡ ਕੀ ਹੈ।
ਹਾਂ, ਜਾਤ ਬਹੁਤ ਵਧੀਆ ਜੀ ਬੱਸੀ ਦੀ।
ਹਾਂ,
ਤੇ ਇਹਦਾ ਥੱਲੇ ਦੁੱਧ ਕਿੰਨਾ ਤਿਆਰ ਆ ਜੀ ਹੁਣ?
ਇਹਦੇ ਥੱਲੇ ਹੋਊਗਾ ਮੈਨੂੰ ਲੱਗਦਾ ਬਾਈ ਹੁਣ ਦੁੱਧ 27-28 ਕਿਲੋ।
ਠੀਕ ਆ ਜੀ, ਠੀਕ ਆ। ਤੇ ਹੋਰ ਵੀ ਬਾਈ ਲਵੇ ਇੱਧਰ ਗਾਵਾਂ ਖੜੀਆਂ ਨੇ।
ਅੱਗੇ ਬਈ ਆ ਗੱਭਣਾਂ ਗਈਆਂ ਨੇ।
ਬਾਈ ਟੌਪ ਕਲਾਸ ਗਾਵਾਂ ਹੀ ਲੈਂਦਾ ਹੈ ਜੀ।
ਮੈਂ ਦੇਖ ਦਿਖਾਉਣਾ ਵੀਰੇ। ਲੈ। ਆ ਵੀਰੇ ਦੇਖੋ, ਅਡਰ ਦੇਖ ਵੀਰੇ ਦਾ, ਦੇਖ ਇਹ ਗੱਭਣ ਵੱਛੀ ਹੈਗੀ।
ਆਹ ਦੇਖੋ ਜੀ, ਅਡਰ ਦਾ ਪੂਰਾ ਟੌਪ ਕਲਾਸ ਆ ਜੀ। ਠੀਕ ਆ ਜੀ। ਕਿੰਨੇ ਕੁ ਦਿਨ ਲੈ ਜੂ ਬਾਈ?
ਦੇਖੋ ਹੁਣ ਧਿਆਨ ਨਾਲ, ਇਹਨੂੰ ਧਿਆਨ ਨਾਲ ਦੇਖ ਬਾਈ।
ਹਾਂ ਜੀ, ਹਾਂ। ਥਣ ਵੀ ਹੈਗਾ, ਗਿੱਟ ਗਿੱਟ ਦੂਰ ਥਣ ਆ ਬਾਈ।
ਦਿਖਾ ਵੀਰੇ ਸਾਰਾ ਵੀਰੇ ਥਣ ਥੁਣ ਪਿਆ।
ਪੂਰੀ ਟੌਪ ਕਲਾਸ ਆ ਬਾਈ।
ਹਾਂ,
ਕਿੰਨਵਾਂ ਸੂਆ ਬੱਸੀ ਆ ਜੀ?
ਇਹ ਪਹਿਲਾ ਸੂਆ ਵੱਛੀ ਹੈ ਬਾਈ।
ਠੀਕ ਆ ਜੀ।
ਹਾਂ,
ਅੰਦਰ ਦਾ ਹੀਟਰ ਹੀ ਲਾਏ ਪੈਣਾ ਬਾਈ।
ਬਾਈ ਅੰਦਰ ਫਿਰ ਤੂੰ ਹੀ ਤੈਨੂੰ ਪਤਾ ਜਾਨਵਰ ਯਾਰ ਹੈ।
ਹਾਂ ਜੀ ਹਾਂ, ਇਹ ਤਾਂ ਗੱਲ ਹੈਗੀ ਹੈ।
ਆਪਣਾ ਇਹਦਾ ਬਿਮਾਰ ਨਾ ਹੋਵੇ ਕੋਈ ਜਾਨਵਰ।
ਨਾ ਠੀਕ।
ਆਹ ਦੇਖ ਬਾਈ ਗਾਂ।
ਕੇਅਰ, ਹਾਂ ਜੀ।
ਇਹ ਵੱਡੀ ਗਾਂ, ਇਹ ਫਾਰਮ ਵਾਲੇ ਗਾਂ ਕੀ।
ਠੀਕ ਆ ਜੀ।
ਤੇ ਇਹਦਾ ਰਿਕਾਰਡ ਹੈਗਾ 42 43 ਕਿਲੋ ਦਾ ਬਾਈ।
ਠੀਕ ਆ ਜੀ ਗੱਲ।
ਦੁੱਧ ਦਾ।
ਠੀਕ ਆ ਜੀ।
ਲੇਵੇ ਤੇ ਨਾੜਾਂ ਦਿਖਾ ਬਾਈ ਇਹਦੇ, ਦੇਖ ਕਿੰਨੀਆਂ ਨਾੜਾਂ ਨੇ।
ਨਾੜਾਂ ਤਾਂ ਬਹੁਤ ਨੇ ਜੀ।
ਬਾਈ ਦੇਖ, ਕੋਈ ਬੰਦਾ ਕਹਿ ਦਿੰਦਾ ਵੀ ਹਾਂ ਐ ਬਾਈ ਦੁੱਧ ਨਹੀਂ ਦਿੰਦੀਆਂ।
ਹਾਂ ਜੀ।
ਅਗਲਾ ਕਹਿ ਦਿੰਦਾ ਵੀ ਇੱਥੇ ਸਾਡੇ ਕੋਲੇ ਬਾਈ ਕੰਡੇ ਤੇ ਲਾ ਕੇ ਲੈ ਕੇ ਜਾਓ।
ਹਾਂ, ਸੇਵਾ ਹੀ ਫੁੱਲ ਕਰਨੀ ਪੈਂਦੀ ਆ ਜੀ ਪਸ਼ੂ ਦੀ ਫਿਰ।
ਸਾਡੇ ਕੋਲੇ ਕੰਡੇ ਤੇ ਲਾ ਕੇ ਜਾਓ, ਇਹ ਕੱਚੀ ਹੈ ਵੀਰੇ, ਸੂਣ ਵਾਲੀ ਹੈ ਮੈਡਮ।
ਅੱਛਾ ਜੀ, ਕਿੰਨਾ ਦੁੱਧ ਕੱਢ ਦੂ ਬਈ ਇਹ?
ਇਹ ਦੁੱਧ ਬਾਈ 42 ਕਿਲੋ ਦਾ ਪਹਿਲਾਂ ਰਿਕਾਰਡ ਦੱਸਦੇ ਇਹ।
ਅੱਛਾ ਜੀ, ਠੀਕ ਆ ਜੀ।
ਹਾਂ।
ਚੰਗਾ ਜੀ ਫਿਰ।
ਓਕੇ ਜੀ ਬਾਈ।
ਜੇ ਕਿਸੇ ਬਾਈ ਨੇ ਗਾਂ ਖਰੀਦਣੀ ਆ, ਸਤਿਗੁਰ ਲੋਹਾਖੇੜੇ ਨਾਲ ਬਾਈ ਦਾ ਨੰਬਰ ਦਿੱਤਾ ਹੋਇਆ, ਫੋਨ ਲਾ ਕੇ ਗਾਂ ਖਰੀਦ ਸਕਦੇ ਹੋ। ਪੂਰੀਆਂ ਟੌਪ ਕਲਾਸ ਗਾਵਾਂ ਹੀ ਲੈਂਦਾ ਬਾਈ ਦੁੱਧ ਵਾਲੀਆਂ। ਥਣ ਦੇਖੋ ਜੀ, ਕਿੰਨਾ ਵਧੀਆ ਥਣ ਲੱਗਿਆ ਹੋਇਆ ਗਾਂ ਦੇ। ਪੂਰੀਆਂ ਕੁਆਲਿਟੀ ਵਾਲੀ ਚੀਜ਼ ਹੀ ਲੈਂਦਾ ਬਾਈ।